ਰਾਜ ਸਭਾ ਸਾਂਸਦ ਅਤੇ ਕਾਂਗਰਸੀ ਨੇਤਾ Partap Singh Bajwa ਗੁਰਦਾਸਪੁਰ ਦੇ ਤਹਿਤ ਪੈਂਦੇ ਹਰਗੋਬਿੰਦਪੁਰ ਵਿਖੇ ਆਯੋਜਿਤ ਕੀਤੀ ਗਈ ਇੱਕ ਮੀਟਿੰਗ ਵਿੱਚ ਹਿੱਸਾ ਲੈਣ ਲਈ ਪੁੱਜੇ। ਇਸ ਮੀਟਿੰਗ ਵਿੱਚ ਸ਼ਾਮਲ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਵਿਧਾਇਕ Kulbir Zira ਨੂੰ ਪਾਰਟੀ ਤੋਂ ਬਰਖਾਸਤ ਕੀਤੇ ਜਾਣ ਤੇ ਬੋਲਦੇ ਹੋਏ ਉਹਨਾਂ ਨੇ ਆਖਿਆ ਕਿ ਜੀਰਾ ਇੱਕ ਯੁਵਾ ਕਾਂਗਰਸੀ ਵਿਧਾਇਕ ਅਤੇ ਨੇਤਾ ਹਨ, ਲਿਹਾਜ਼ਾ ਉਹਨਾਂ ਨੂੰ ਆਪਣਾ ਪੱਖ ਪਾਰਟੀ ਹਾਈ ਕਮਾਨ ਦੇ ਸਾਹਮਣੇ ਰੱਖਣਾ ਚਾਹੀਦਾ ਹੈ।
Kulbir Singh Zira ਸਾਡੀ ਪਾਰਟੀ ਦੇ ਨੌਜਵਾਨ ਐਮਐਲਏ ਨੇ, ਉਹਨਾਂ ਨੂੰ ਪੂਰਨ ਹੱਕ ਹੈ ਪਾਰਟੀ ਹਾਈ ਕਮਾਂਡ ਕੋਲ ਜਾਣ, ਆਪਣਾ ਪੱਖ ਰੱਖਣ। ਉਹ ਤੇ ਹਰ ਐਮਐਲਏ ਨੂੰ, ਹਰ ਪਾਰਟੀ ਦੇ ਵਰਕਰ ਨੂੰ, ਹਰ ਕਾਂਗਰਸੀ ਸਾਥੀ ਨੂੰ ਹੱਕ ਹੈ ਕਾਂਗਰਸ ਪ੍ਰਧਾਨ ਨੂੰ, Rahul Gandhi ਜੀ ਨੂੰ ਮਿਲਣਾ, ਆਪਣਾ ਪੱਖ ਰੱਖਣ ਦਾ, ਤੇ ਜ਼ਰੂਰ ਉਹਨਾਂ ਨੂੰ ਜਾਣਾ ਚਾਹੀਦਾ, ਆਪਣੀ ਗੱਲ ਰੱਖਣੀ ਚਾਹੀਦੀ।
ਹਾਲ ਹੀ ਵਿੱਚ ਐਸਟੀਐਫ ਚੀਫ ਮੁਹੰਮਦ ਮੁਸਤਫਾ ਦੇ ਉਸ ਬਿਆਨ ਦੇ ਉੱਤੇ ਵੀ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ, ਜਿਸ ਦੇ ਤਹਿਤ ਮੁਸਤਫਾ ਨੇ ਪੰਜਾਬ ਪੁਲਿਸ ਵੱਲੋਂ ਠੀਕ ਢੰਗ ਨਾਲ ਕੰਮ ਨਾ ਕੀਤੇ ਜਾਣ ਦੀ ਗੱਲ ਆਖੀ ਸੀ।
ਮੁਸਤਫਾ ਸਾਹਿਬ ਜਾਣਨ ਜੀ, ਜਿਹੜੇ ਐਸਟੀਐਫ ਦੇ ਚੀਫ ਨੇ, ਜੇ ਉਹੀ ਕੋਈ ਕਹਿ ਰਹੇ ਨੇ ਕਿ ਕੰਮ 'ਚ ਕਮੀ ਪੇਸ਼ੀ ਹੈ, ਤੇ ਫਿਰ ਜਾਂ ਚੀਫ ਮਿਨਿਸਟਰ ਸਾਹਿਬ ਇਹਦਾ ਜਵਾਬ ਦੇ ਸਕਦੇ, ਜਾਂ ਮੁਸਤਫਾ ਸਾਹਿਬ ਦੇ ਸਕਦੇ ਨੇ, ਜਾਂ ਡੀਜੀਪੀ ਪੰਜਾਬ ਦੇ ਸਕਦਾ।
ਦੂਜੇ ਪਾਸੇ ਗੰਨਾ ਕਿਸਾਨਾਂ ਦੇ ਭੁਗਤਾਨ ਦੇ ਲਈ ਕਵਾਇਦ ਕਰਦੇ ਹੋਏ ਉਹ ਹਾਈ ਕੋਰਟ ਦਾ ਰੁਖ ਕਰਨਗੇ, ਇਸ ਗੱਲ ਤੇ ਵੀ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਪ੍ਰਗਟ ਕੀਤੀ।
ਕੋਈ 100% ਹੈ। ਕੱਲ੍ਹ ਵੀ ਮੈਂ ਮਸਲਾ ਸੀਐਮ ਸਾਹਿਬ ਸਾਹਮਣੇ ਵੀ ਰੱਖਿਆ ਕਿ ਜਿਹੜਾ ਕੋਆਪਰੇਟਿਵ ਦਾ ਕਾਨੂੰਨ ਹੈ, ਉਹਦੇ ਵਿੱਚ ਇਹ ਬਕਾਇਦਾ ਤੌਰ ਹੈ ਕਿ 15 ਦਿਨ ਤੋਂ ਵੱਧ ਕਿਸੇ ਕਿਸਾਨ ਦੀ ਪੇਮੈਂਟ ਜੇ ਡਿਲੇ ਹੁੰਦੀ ਹੈ ਤੇ ਭਾਵੇਂ ਕੋਆਪਰੇਟਿਵ ਮਿਲ ਹੈ, ਭਾਵੇਂ ਪ੍ਰਾਈਵੇਟ ਮਿਲ ਹੈ, ਉਹਨੂੰ ਉਸ ਕਿਸਾਨ ਨੂੰ ਬੈਂਕ ਇੰਟਰਸਟ ਦੇ ਨਾਲ ਪੈਸੇ ਦੇਣੇ ਪੈਣਗੇ। ਮੈਂ ਆਰਟੀਆਈ ਦੇ ਜ਼ਰੀਏ ਕੁਝ ਜਿਹੜੀਆਂ ਚੀਜ਼ਾਂ ਹੈ ਨੇ ਉਹ ਮੰਗੀਆਂ ਨੇ, ਉਹ ਮੈਨੂੰ 10-15 ਦਿਨ ਚ ਮਿਲ ਜਾਣੀਆਂ। ਉਸ ਤੋਂ ਬਾਅਦ ਇਹ ਜਿਹੜਾ ਹੈ, ਇਹ ਚੀਜ਼ ਨੂੰ ਮੈਂ ਚੈਲੰਜ ਹਾਈ ਕੋਰਟ 'ਚ ਕਰਾਂਗਾ ਤੇ ਕਿਸਾਨਾਂ ਦਾ ਹੱਕ ਦਿਵਾਉਣਾ, ਭਾਵੇਂ ਪ੍ਰਾਈਵੇਟ ਮਿਲਰਸ ਕੋਏ, ਭਾਵੇਂ ਕੋਆਪਰੇਟਿਵ ਮਿਲਰਸ ਕੋਏ, ਉਹ ਲੋਕਾਂ ਦਾ ਨੁਮਾਇੰਦਾ ਹੋਣ ਦੇ ਕਾਰਨ ਮੈਨੂੰ ਪੂਰਨ ਹੱਕ ਹੈ ਕਿ ਮੈਂ ਲੋਕਾਂ ਨੂੰ ਉਹਨਾਂ ਦਾ ਪੂਰਨ ਹੱਕ ਦਿਵਾਵਾਂ, ਤੇ ਉਹ ਅਸੀਂ ਜ਼ਰੂਰ ਕਿਸਾਨਾਂ ਦੀ ਲੜਾਈ ਲੜਾਂਗੇ ਕਿਉਂਕਿ।
ਕਾਂਗਰਸੀ ਵਿਧਾਇਕ ਅਤੇ ਨੇਤਾ Kulbir Zira ਤੇ ਪਾਰਟੀ ਪ੍ਰਧਾਨ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਕਾਂਗਰਸੀ ਖੇਮੇ ਦੇ ਵਿੱਚ ਪਹਿਲਾਂ ਤੋਂ ਹੀ ਸੁਗਬੁਗਾਹਟ ਹੈ ਅਤੇ Partap Singh Bajwa ਜੀਰਾ ਨੂੰ Rahul Gandhi ਦੇ ਨਾਲ ਮਿਲਣ ਦੀ ਨਸੀਹਤ ਦੇ ਉਸ ਸੁਗਬੁਗਾਹਟ ਨੂੰ ਹੋਰ ਤੇਜ਼ ਕਰਨ ਦਾ ਕੰਮ ਕਰ ਰਹੇ ਹਨ, ਇਸ ਵਿੱਚ ਕੋਈ ਦੋ ਰਾਏ ਨਹੀਂ। Jagbani ਟੀਵੀ ਚੰਡੀਗੜ੍ਹ ਦੇ ਲਈ ਨੀਰਜ ਸਲਹੋਤਰਾ ਦੀ ਰਿਪੋਰਟ।